ਤੁਸੀਂ ਦੇਖ ਰਹੇ ਹੋ ਚੈਨਲ The AK News, ਮੈਂ ਹਾਂ ਰਾਜਬੀਰ ਕੌਰ। ਇਸ ਵੇਲੇ ਅਸੀਂ ਪਹੁੰਚੇ ਹਾਂ ਬਟਾਲਾ ਰੇਲਵੇ ਸਟੇਸ਼ਨ ਤੇ, ਜਿੱਥੇ ਹਰ ਸਾਲ ਦੀ ਤਰ੍ਹਾਂ ਸਹਾਰਾ ਕਲੱਬ ਬਟਾਲਾ ਵੱਲੋਂ ਸ਼੍ਰੀ ਸੰਜੀਵ ਭਸੀਨ ਦੀ ਅਗਵਾਈ 'ਚ ਰੇਲਵੇ ਸਟੇਸ਼ਨ ਦੀ ਸੁੰਦਰਤਾ ਅਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ 30 ਪੌਦੇ ਲਗਾ ਕੇ ਇੱਕ ਰੁੱਖ ਸੌ ਸੁੱਖ ਦਾ ਸੁਨੇਹਾ ਦਿੱਤਾ। ਇਸ ਮੌਕੇ ਸ਼੍ਰੀ SK Verma, RPF ਦੇ ਇੰਸਪੈਕਟਰ ਕੇਵਲ ਸ਼ਰਮਾ, GRP ਦੇ ਜਵਾਨ ਅਤੇ ਸਹਾਰਾ ਕਲੱਬ ਦੇ ਮਾਸਟਰ ਜੋਗਿੰਦਰ ਸਿੰਘ ਅਚਲੀ ਗੇਟ ਵਾਲੇ, ਸੁਭਾਸ਼ ਸ਼ਰਮਾ, ਪ੍ਰੇਮ ਸਿੰਘ, ਸੁਭਾਸ਼ ਚੌਹਾਨ, ਅਨਿਲ ਸਹਿਦੇਵ, ਅਸ਼ੋਕ ਲੂਣਾ, ਜਤਿੰਦਰ ਕੱਦ, ਕਰਮ ਸਿੰਘ ਸੱਗੂ ਆਦਿ ਹਾਜ਼ਰ ਸਨ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ The AK News. ਪੱਤਰਕਾਰ amriksinghlongowal ਅਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
जी नमस्कार जी, मैं SS Batala Sanjeet Kumar Verma. आज मुझे बहुत खुशी है कि आज हमारे स्टेशन पे सहारा क्लब के मेंबरों ने, इनके जो भी अध्यक्ष हैं और जो भी मेंबरगण हैं, उन्होंने आज पौधों को लगाया है यहाँ पे। बहुत खुशी की बात है। और पौधे लगाना तो एक पुण्य का काम है, पुण्य का काम भी है और हमारे वातावरण को ये प्रदूषण रहित बनाता है, हमें स्वच्छ हवा मिलती है। और कहा भी जाता है कि चलो एक रुख सौ सुख, इस तरह की कई सारी मतलब कि है भाषाएं और ये स्लोगन्स। इसलिए आज मुझे बहुत खुशी है और मैं इन लोगों का काफ़ी अपने दिल से धन्यवाद करता हूं जो हमारे स्टेशन पर आए और पौधों को लगाया। Thank you, धन्यवाद।
ਦੇ ਸਹਿਯੋਗ ਦੇ ਨਾਲ ਸਹਾਰਾ ਕਲੱਬ ਨੇ ਰੇਲਵੇ ਸਟੇਸ਼ਨ ਬਟਾਲਾ ਵਿਖੇ SK Verma ਜੀ, ਜੋ ਕਿ ਸਟੇਸ਼ਨ ਦੇ ਇੱਥੇ SS ਹਨ, ਉਹਨਾਂ ਦੀ ਬਹੁਤ ਹੀ ਵਧੀਆ ਰਹਿਨੁਮਾਈ ਦੇ ਹੇਠ ਜਿਹੜੇ ਹਰ ਸਾਲ ਦੀ ਤਰ੍ਹਾਂ ਵਾਤਾਵਰਨ ਪ੍ਰੇਮੀ ਸੰਜੀਵ ਭਸੀਨ ਜੀ ਨੇ ਸਹਾਰਾ ਕਲੱਬ ਦੇ ਸਹਿਯੋਗ ਦੇ ਨਾਲ ਜਿਹੜੇ ਅੱਜ ਆਰਨਾਮੈਂਟਲ ਬੂਟੇ ਹਨ, ਉਹ ਇੱਥੇ ਲਾਏ ਹਨ ਔਰ ਸਾਨੂੰ SS ਸਾਹਿਬ ਦਾ ਬੜਾ ਸਹਿਯੋਗ ਮਿਲਦਾ ਹੈ। ਅਸੀਂ 14 ਤਰੀਕ ਨੂੰ ਜਿਹੜੀ ਛਬੀਲ ਲਗਾਉਣੀ ਹੈ, ਉਹਦੇ ਵਾਸਤੇ ਵੀ ਅਗਾਊਂ ਜਿਹੜੀ ਤਿਆਰੀ ਹੈ, ਸ਼੍ਰੀ ਜਤਿੰਦਰ ਕੱਦ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਹੈ, ਉਹ ਅੱਜ ਤੋਂ ਹੀ ਤਿਆਰੀ ਜਿਹੜੀ ਹੈ ਆਰੰਭ ਰਹੀ ਹੈ ਅਤੇ ਬਾਬਾ ਲਾਲ ਜੀ ਦੇ ਆਸ਼ੀਰਵਾਦ ਦੇ ਨਾਲ ਉਹ 14 ਨੂੰ ਜਿਹੜੀ ਇੱਥੇ ਛਬੀਲ ਲੱਗਣੀ ਹੈ। ਅਸੀਂ ਭਸੀਨ ਸਾਹਿਬ ਜੀ ਦੇ, ਸਟੇਸ਼ਨ ਮਾਸਟਰ ਜੀ SK Verma ਜੀ ਦੇ ਔਰ ਸਾਰੀ ਸਮੁੱਚੀ ਟੀਮ ਦੇ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸ਼ਿਵ ਸ਼ੰਕਰ, ਮੇਰਾ ਨਾਮ ਸੰਜੀਵ ਭਸੀਨ। ਮੈਂ ਸਹਾਰਾ ਕਲੱਬ ਦਾ ਦਿਲੋਂ ਧੰਨਵਾਦ ਕਰਦਾ ਵਾਂ। ਹਰ ਸਾਲ ਹਰ ਮਹੀਨੇ ਦੀ ਤਰ੍ਹਾਂ ਜਿੱਥੇ ਵੀ ਕੋਈ ਸੇਵਾ ਮਿਲਦੀ ਹੈ ਮੈਨੂੰ ਜਾਂ ਕਿਸੇ ਹੋਰ ਨੂੰ ਵੀ, ਸਹਾਰਾ ਕਲੱਬ ਉੱਥੇ ਹਰ ਟਾਈਮ ਪੁੱਜਦਾ ਵਾ। ਔਰ ਅੱਜ ਅਸੀਂ ਸਟੇਸ਼ਨ ਬਟਾਲਾ, ਰੇਲਵੇ ਸਟੇਸ਼ਨ ਬਟਾਲਾ ਅਸੀਂ ਪੌਦੇ ਲਗਾਏ ਨੇ। ਕਹਿੰਦੇ ਜੀ ਪੌਦੇ ਲਗਾਉਣਾ ਬਹੁਤ ਹੀ ਅੱਛਾ ਹੈ ਔਰ ਮੈਂ ਪੌਦਿਆਂ ਵਾਂਗਰ ਸਹਾਰਾ ਕਲੱਬ ਜਿਹੜੀ ਸਾਡੀ ਹੈ, ਇਹ ਐਦਾਂ ਹੀ ਚਹਿਕਦੀ ਮਹਿਕਦੀ ਰਵੇ ਔਰ ਖੁਸ਼ੀਆਂ ਭਰਿਆ ਇਹਨਾਂ ਦਾ ਜਿਹੜਾ ਖਜ਼ਾਨਾ ਉਹ ਭਰਿਆ ਰਵੇ। ਔਰ ਫਿਰ ਮੈਂ ਦਿਲੋਂ ਧੰਨਵਾਦ ਕਰਦਾ ਵਾਂ ਕਿ ਇਹ ਜਿਹੜਾ ਕਿ ਅਸੀਂ ਪੌਦੇ ਲਗਾਉਂਦੇ ਹਾਂ, ਜ਼ਰੂਰੀ ਨਹੀਂ ਕਿ ਕੋਈ ਸਾਨੂੰ ਕਹਿੰਦਾ, ਦਿਲੋਂ ਆਵਾਜ਼ ਆਉਂਦੀ ਹੈਗੀ ਹੈ, ਇਹ ਦਿਲੋਂ ਆਵਾਜ਼ ਵੀ ਆਉਂਦੀ ਹੈਗੀ ਹੈ। ਅੱਜ ਅਸੀਂ ਸਹਾਰਾ ਕਲੱਬ ਦੇ ਨਾਲ ਮਿਲ ਕੇ, ਮੈਂ ਸਾਰਿਆਂ ਨੂੰ ਫਿਰ ਧੰਨਵਾਦ ਕਰਦਾ, ਅਸੀਂ ਪੌਦੇ ਲਗਾਏ ਨੇ ਔਰ ਮੈਂ ਜਤਿੰਦਰ ਕਾਦੋਰਾਨਾ ਫਿਰ ਇੱਕ ਵਾਰੀ ਧੰਨਵਾਦ ਕਰਦਾ। ਨਮਸਕਾਰ।
ਨਮਸਕਾਰ ਜੀ, ਮੈਂ ਅਸ਼ੋਕ ਲੂਨਾ ਸਹਾਰਾ ਕਲੱਬ ਤੋਂ। ਅੱਜ ਸਹਾਰਾ ਕਲੱਬ ਨੇ ਇੱਕ ਨੋਬਲ ਕਾਰਜ ਕੀਤਾ ਹੈ, ਜੋ ਕਿ ਅੱਗੇ ਵੀ ਰੂਟੀਨ 'ਚ ਕਰਦੇ ਰਹਿੰਦੇ ਹਨ। ਸਾਡੇ ਸੰਜੀਵ ਭਸੀਨ ਜੀ ਅੱਜ ਬਹੁਤ ਖੁਸ਼ ਸੀ। ਉਹ ਅੱਜ ਖੁਸ਼ੀ ਨਾਲ ਹੀ ਉਹਨਾਂ ਨੇ ਇੱਥੇ ਸਟੇਸ਼ਨ ਦੇ ਉੱਤੇ ਕਾਫੀ ਪੌਦੇ ਲਗਾਏ ਨੇ। ਗਮਲਿਆਂ ਦੇ ਵਿੱਚ ਕੋਈ 30 ਦੇ ਕਰੀਬ ਗਮਲੇ ਦੇ ਵਿੱਚ ਬੂਟੇ ਲਗਾਏ ਨੇ। ਅਸੀਂ ਸਹਾਰਾ ਕਲੱਬ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਹਰ ਇੱਕ ਨੂੰ ਇਸ ਤਰ੍ਹਾਂ ਹੀ ਕਰਨਾ ਚਾਹੀਦਾ। ਅਗਰ ਕੋਈ ਜਨਮ ਦਿਨ ਹੋਇਆ ਜਾਂ ਕਿਸੇ ਦਾ ਕੋਈ ਮੈਰਿਜ ਐਨੀਵਰਸਰੀ ਹੈ, ਉਸ ਨੂੰ ਬੂਟੇ ਲਗਾ ਕੇ ਜਾਂ ਖੂਨਦਾਨ ਕਰਕੇ ਮਨਾਉਣਾ ਚਾਹੀਦਾ, ਤਾਂ ਕਿ ਉਹ ਦਿਨ ਜੋ ਹੈ ਯਾਦਗਾਰ ਬਣ ਸਕੇ। ਇਹ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਔਰ ਖਾਸ ਕਰਕੇ ਜੋ ਸਾਡੇ ਨੌਜਵਾਨ ਛੋਟੇ ਬੱਚੇ ਹਨ, ਉਹਨਾਂ ਨੂੰ ਜ਼ਰੂਰ ਪ੍ਰੇਰਨਾ ਦਿਓ ਕਿ ਜਦੋਂ ਵੀ ਸਾਡਾ ਜਨਮ ਦਿਨ ਹੁੰਦਾ ਹੈ ਜਾਂ ਕੋਈ ਉਹਨਾਂ ਦਾ ਕੋਈ ਪਾਸ ਹੁੰਦੇ ਹਨ, ਕੋਈ ਐਸਾ ਕੰਮ ਕਰਨ ਜਿਹਦੇ ਨਾਲ ਕਿ ਬੱਚਿਆਂ ਨੂੰ, ਬਾਕੀ ਬੱਚਿਆਂ ਨੂੰ ਸੇਧ ਮਿਲ ਸਕੇ। ਧੰਨਵਾਦ ਜੀ, ਜੈ ਹਿੰਦ ਜੀ।
ਅੱਜ ਦਾ ਦਿਨ ਬਹੁਤ ਸੁਭਾਗਾ ਦਿਨ ਹੈ, ਕਿਉਂਕਿ ਸੰਜੀਵ ਭਸੀਨ ਜੀ ਜੋ ਪੌਦੇ ਲੈ ਕੇ ਆਏ ਨੇ, ਉਹਨਾਂ ਨੇ ਸਹਾਰਾ ਕਲੱਬ ਦੇ ਮੈਂਬਰਾਂ ਨੂੰ ਗਰੁੱਪ ਦੇ ਵਿੱਚ ਮੈਸੇਜ ਪਾਇਆ ਕਿ ਅੱਜ ਸਵੇਰੇ 8 ਵਜੇ ਪੌਦੇ ਲਗਾਏ ਜਾਣਗੇ।
ਜੈ ਦੇ ਨਾਲ।
ਇਹ ਮਤਲਬ ਸਟੇਸ਼ਨ ਦੀ ਜਿੱਥੇ ਸੁੰਦਰਤਾ ਵਧੇਗੀ, ਮਤਲਬ ਫੁੱਲਾਂ ਵਾਲੇ ਪੌਦੇ ਲਗਾਏ ਗਏ ਨੇ, ਹੋਰ ਆਕਸੀਜਨ ਵਾਲੇ ਪੌਦੇ ਲਗਾਏ ਨੇ। ਸਾਨੂੰ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਆਕਸੀਜਨ ਹੈਗੀ ਆ, ਸਾਡੀ ਜ਼ਿੰਦਗੀ ਦੀ ਜੋਤ ਨੂੰ ਜਗਾਏ ਰੱਖਦੀ ਆ। ਇਹਦੇ ਨਾਲ ਜਿੱਥੇ ਪੌਦੇ ਆਕਸੀਜਨ ਛੱਡਦੇ ਨੇ, ਕਾਰਬਨ ਡਾਈਆਕਸਾਈਡ ਜਿਹੜੀ ਸਾਡੇ ਲਈ ਘਾਤਕ ਹੈ, ਉਹਨੂੰ ਸੋਖਦੇ ਨੇ ਅਤੇ ਵਾਤਾਵਰਨ ਨੂੰ ਸਾਫ਼ ਰੱਖਦੇ ਨੇ। ਇਹ ਕਈ ਧੂੜ ਕਣ ਵੀ ਜਿਹੜੇ ਪ੍ਰਦੂਸ਼ਣ ਫੈਲਾਉਂਦੇ ਨੇ, ਉਹਨਾਂ ਨੂੰ ਵੀ ਸੋਖਦੇ ਨੇ ਅਤੇ ਜ਼ਹਿਰੀਲੀਆਂ ਗੈਸਾਂ ਜਿਸ ਤਰ੍ਹਾਂ ਲੈਡ ਵਗੈਰਾ ਹੋ ਗਿਆ, carbon monoxide, carbon dioxide, zinc, ਇਹੋ ਜਿਹੇ ਜਿਹੜੇ ਇਹ ਜ਼ਹਿਰੀਲੇ ਤੱਤ ਨੇ, ਉਹਨਾਂ ਨੂੰ ਵੀ ਸੋਖ ਲੈਂਦੇ ਨੇ। ਇਸ ਤਰ੍ਹਾਂ ਵਾਤਾਵਰਨ ਨੂੰ ਸਾਫ਼ ਕਰਦੇ ਅਤੇ ਮਨੁੱਖਾਂ ਨੂੰ ਕਈ ਬਿਮਾਰੀਆਂ ਤੋਂ ਮੁਕਤ ਕਰਦੇ ਆ। ਇਸ ਲਈ ਸਾਡੇ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਪੌਦੇ ਲਗਾਉਣੇ ਨੇ, ਉੱਥੇ ਉਹਨਾਂ ਦੀ ਦੇਖਭਾਲ ਵੀ ਕਰਨੀ ਆ। ਇਸੇ ਤਰ੍ਹਾਂ ਹੀ ਸਹਾਰਾ ਕਲੱਬ ਦੇ ਮੈਂਬਰ ਜਿਸ ਤਰ੍ਹਾਂ ਪੌਦੇ ਲਗਾਏ ਨੇ, ਹਰ ਰੋਜ਼ ਆ ਕੇ ਇਹਨਾਂ ਨੂੰ ਪਾਣੀ ਵੀ ਪਾਉਂਦੇ, ਇਹਨਾਂ ਪੌਦਿਆਂ ਦੀ ਸੁੰਦਰਤਾ ਵਧਾਉਂਦੇ ਆ, ਰੇਲਵੇ ਸਟੇਸ਼ਨ ਦੀ ਸੁੰਦਰਤਾ ਵਧਾਉਂਦੇ ਆ, ਜਿਨ੍ਹਾਂ ਨੂੰ ਵੇਖ ਕੇ ਜਿਹੜੇ ਯਾਤਰੀ ਆਉਂਦੇ ਨੇ, ਉਹਨਾਂ ਦਾ ਦਿਲ ਖੁਸ਼ ਹੁੰਦਾ ਅਤੇ ਉਹਨਾਂ ਨੂੰ ਵੀ ਪ੍ਰੇਰਨਾ ਮਿਲਦੀ ਹੈ ਤਾਂ ਕਿ ਅਸੀਂ ਵੀ ਪੌਦੇ ਲਗਾਈਏ। ਧੰਨਵਾਦ।
ਮੈਂ ਅਨਿਲ ਸਚਦੇਵ ਸਹਾਰਾ ਕਲੱਬ ਤੋਂ, ਜਿੱਥੇ ਕਿ ਪਰਿਆਵਰਨ ਨੂੰ ਬਚਾਉਣ ਵਾਸਤੇ ਹਰ ਵਾਰੀ ਕਿਤੇ ਨਾ ਕਿਤੇ ਸਹਾਰਾ ਕਲੱਬ ਵੱਲੋਂ ਜਗ੍ਹਾ ਦੇ ਉੱਤੇ ਕੋਈ ਬੂਟੇ ਜਾਂ ਵ੍ਰਿਕਸ਼ ਲਗਾਏ ਜਾਂਦੇ ਨੇ। ਉਸ ਦਰਮਿਆਨ ਅੱਜ ਫਿਰ ਸਟੇਸ਼ਨ ਦੇ ਉੱਪਰ ਆਣ ਕੇ ਅਲੱਗ-ਅਲੱਗ ਤਰ੍ਹਾਂ ਦੇ ਸੁੰਦਰ ਬੂਟੇ ਜਿਹੜੇ ਲਗਾਏ ਗਏ, ਜੋ ਕਿ ਯਾਤਰੀ ਜਿਹੜੇ ਆਉਂਦੇ ਨੇ ਉਹਨਾਂ ਦਾ ਮਨਮੋਹਕ ਹੋ ਸਕੇ। ਇਸ ਕਰਕੇ ਅੱਜ ਸਹਾਰਾ ਕਲੱਬ ਦੀ ਪੂਰੀ ਟੀਮ ਪ੍ਰਧਾਨ ਜਤਿੰਦਰ ਗਰਗ ਜੀ ਦੀ ਅਗਵਾਈ ਹੇਠ ਸਟੇਸ਼ਨ ਤੇ ਆਈ ਤੇ ਉੱਥੇ ਆਣ ਕੇ ਬੂਟੇ ਲਗਾਏ ਗਏ। ਉਹਨਾਂ ਨੇ ਇੱਕ ਸਾਰੇ ਹੀ ਮੈਂਬਰਾਂ ਨੂੰ ਦੱਸਿਆ ਕਿ ਬੂਟੇ ਲਗਾਉਣੇ ਬਹੁਤ ਸੌਖੇ ਨੇ, ਬੂਟਿਆਂ ਦੀ ਦੇਖਭਾਲ ਕਰਨੀ ਬਹੁਤ ਔਖੀ ਹੈ। ਇਸ ਕਰਕੇ ਜਿਹੜੇ ਬੂਟੇ ਲਗਾਏ ਗਏ ਨੇ ਉਹਨਾਂ ਦਾ ਰੋਜ਼ ਹੀ ਆਣ ਕੇ।